ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਹੋਣਗੇ। ਪਿਛਲੀ ਵੀਡੀਓ 'ਚ ਬਹੁਤ ਮੇਰੇ ਭਰਾਵਾਂ ਦੇ ਸਵਾਲ ਜਵਾਬ ਸੀ ਵੀ ਭਾਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ ਤੇ ਛੱਤੀ ਤੀਹ ਸੁਪਰ ਪਲੱਸ ਦੇ ਵਿੱਚ ਕੀ ਫਰਕ ਆ, ਵੀ ਕਿਹੜਾ ਟਰੈਕਟਰ ਲੈਣਾ ਚਾਹੀਦਾ ਆ, ਵੀ ਕਿਹੜਾ ਬੈਸਟ ਆ, ਤੇਲ ਖਰਚਾ ਜਾਂ ਮਤਲਬ ਕਿ ਅੱਜ ਦੀ ਵੀਡੀਓ ਆਪਾਂ ਇਹਦੇ ਨਾਲ ਰਿਲੇਟਡ ਆ। ਜਿਹੜਾ ਯਾਨੀ ਕਿ ਮਿੱਤਰੋ ਛੱਤੀ ਤੀਹ ਸੁਪਰ ਪਲੱਸ ਆ, ਹੁਣ ਵੀ ਆ ਰਿਹਾ, ਯਾਨੀ ਕਿ ਬਹੁਤ ਜ਼ਿਆਦਾ ਟਰੈਕਟਰ ਲਾਂਚ ਹੋਇਆ ਆ, ਚੌਦਾਂ ਦੇ ਟਾਇਰਾਂ ਵਿੱਚ ਵੀ ਆਉਂਦਾ ਰਿਹਾ। ਤੇ ਪਰ ਯਾਨੀ ਕਿ ਸਮੇਂ-ਸਮੇਂ ਨਾਲ ਕੰਪਨੀ ਨੇ ਇਹਦੇ ਵਿੱਚ ਕਾਫੀ ਗਾਹਾਂ ਦੀ ਗਾਹਾਂ ਤਕਨੀਕਾਂ ਗਾਹਾਂ ਦੀ ਗਾਹਾਂ ਚੇਂਜ ਕੀਤੀ, ਕਿਉਂਕਿ ਜਿੱਦਾਂ ਜਿਹੜਾ ਹੁਣ ਪੰਜਾਹ ਪਾਵਰ ਦੇ ਵਿੱਚ ਯਾਨੀ ਕਿ ਕਹਿ ਲਈਏ ਜਦੋਂ ਇਹ ਚੌਦਾਂ ਦੇ ਟਾਇਰਾਂ 'ਚ ਪਹਿਲਾਂ ਲਾਂਚ ਹੋਇਆ ਸੀ ਉਦੋਂ ਸੱਠ ਫਾਰਮ ਟਰੈਕ ਦਾ ਜ਼ਿਆਦਾ ਕਰੇਜ਼ ਸੀ, ਪਰ ਇਹਦੀ ਇੰਨੀ ਮਾਰਕੀਟ ਜ਼ਿਆਦਾ ਨਹੀਂ ਬਣੀ, ਕਿਉਂਕਿ ਉਦੋਂ ਯਾਨੀ ਲੋਕੀ ਸੋਲਾਂ ਦੇ ਟਾਇਰਾਂ 'ਚ ਹੀ ਛੱਤੀ ਤੀਹ ਨੂੰ ਲੈਣਾ ਜ਼ਿਆਦਾ ਪਸੰਦ ਕਰਦੇ ਸੀ, ਇੱਕ ਕਰੇਜ਼ ਸੀ ਸੋਲਾਂ ਦੇ ਟਾਇਰਾਂ ਦਾ। ਸੋ ਉਦੋਂ ਬਾਅਦ 'ਚ ਯਾਨੀ ਕਿ ਇਹ ਸੀ ਜਿੱਦਾਂ ਕਈ ਲੋਕ ਫਿਰ ਇਹ ਲੈ ਕੇ ਜਿਨ੍ਹਾਂ ਨੇ ਭਰਾਵਾਂ ਨੇ ਯਾਨੀ ਕਿ ਉਹਨਾਂ ਨੇ ਸੋਲਾਂ ਦੇ ਟਾਇਰ ਪਾਉਣੇ ਚਾਹੇ ਤੇ ਉਹਦੇ ਨਾਲ ਇਹ ਹੀ ਟਰੈਕਟਰ ਓਵਰਲੋਡ ਹੋ ਜਾਂਦਾ ਸੀ, ਇੰਜਣ ਸੋਲਾਂ ਦਾ, ਟਾਇਰ ਸੋਲਾਂ ਦੇ ਸੀ, ਇੰਜਣ ਛੋਟਾ ਸੀ ਤੇ ਇੱਕ ਇਹ ਲੋ ਹਾਈ ਕਰਕੇ ਇਹਦੀ ਸਪੀਡ ਬਹੁਤ ਜ਼ਿਆਦਾ ਵੱਧ ਜਾਂਦੀ ਸੀ। ਫਿਰ ਹੌਲੀ ਹੌਲੀ ਜਿੱਦਾਂ ਕੰਪਨੀ ਨੇ ਹੌਲੀ ਹੌਲੀ ਇਹਦੇ ਵਿੱਚ ਚੇਂਜਸ ਕੀਤੀਆਂ, ਕਰੀਪਰ ਗੇਅਰ ਲਿਆਂਦਾ, ਯੂਜੀ ਗੇਅਰ ਲਿਆਂਦਾ। ਸੋ ਹੁਣ ਜਿੱਦਾਂ ਜਿਹੜਾ ਟਰੈਕਟਰ ਆ ਰਿਹਾ ਆ ਪੰਜਾਹ ਐਚ ਪੀ ਦੇ ਵਿੱਚ ਛੱਤੀ ਤੀਹ, ਉਹਦਾ ਤੇ ਸਪੈਸ਼ਲ ਐਡੀਸ਼ਨ ਦੇ ਵਿੱਚ ਕਾਫੀ ਕਾਫੀ ਅੰਤਰ ਆ। ਅੰਤਰ ਇੱਦਾਂ ਵੀ ਜਿੱਦਾਂ ਹੁਣ ਕਈ ਮੇਰੇ ਭਰਾਵਾਂ ਨੇ ਲਿਆ ਵੀ ਹੁਣ ਇਹ 'ਚ ਯਾਨੀ ਕਿ ਜੋ ਸੱਚ ਆ ਮਿੱਤਰੋ, ਤੁਹਾਨੂੰ ਵੀ ਪਤਾ ਵੀ ਤੁਸੀਂ ਲੱਖ ਯਾਨੀ ਕਿ ਸਵਾ ਲੱਖ ਰੁਪਈਆ ਟਰੈਕਟਰ ਸਪੈਸ਼ਲ ਐਡੀਸ਼ਨ ਨਾਲੋਂ ਸਸਤਾ ਲਿਆ ਆ, ਵੀ ਉਹਦਾ ਕੋਈ ਰੀਜ਼ਨ ਹੀ ਹੋ ਸਕਦਾ ਤਾਂ ਹੀ ਮਿਲਦਾ ਆ। ਇੱਕ ਤਾਂ ਇਹਦੇ ਵਿੱਚ ਮਿੱਤਰੋ ਯਾਨੀ ਕਿ ਕਹਿ ਲਈਏ ਵੀ ਟਰਬੋ ਟਰੈਕਟਰ ਦੇ ਹੈ ਨਹੀਂਗਾ, ਨੌਨ ਟਰਬੋ ਆ, ਸਿੰਪਲ ਇੰਜਣ। ਇਹ ਆ ਵੀ ਇਹਦੇ ਵਿੱਚ ਮਾਈਕੋ ਪੰਪ ਆਉਂਦਾ ਆ, ਜਿੱਦਾਂ ਹੁਣ ਸਪੈਸ਼ਲ ਐਡੀਸ਼ਨ ਦੇ ਵਿੱਚ ਰੋਟਰੀ ਪੰਪ ਆ, ਇਹਦੇ ਵਿੱਚ ਮਾਈਕੋ ਪੰਪ ਆ। ਬਾਕੀ ਚਾਹੇ ਇਹਦੀ ਲਿਫਟ ਕਪੈਸਿਟੀ, ਪਿੱਛੋਂ ਟਾਇਰ ਯਾਨੀ ਕਿ ਸਾਰਾ ਕੁਛ, ਕਲੱਚ ਯਾਨੀ ਕਿ ਸਾਰਾ ਕੁਛ ਸੇਮ ਆ, ਪਰ ਜਿਹੜੀ ਇੰਜਨ ਦੀ ਜਿੱਦਾਂ ਕਹਿ ਲਈਏ ਵੀ ਪਾਵਰ ਜਿਹੜੀ ਮੰਨੀ ਜਾਂਦੀ ਆ, ਉਹ ਤਾਂ ਇੰਜਨ ਨੇ ਪਾਵਰ ਤਾਂ ਆਪਣੀ ਉਨੀ ਕਰਨੀ ਆ, ਪੰਜਾਹ ਹੀ ਪੂਰੀ ਕਰਨੀ ਆ, ਵੱਧ ਨਹੀਂ ਕਰਨੀ। ਸੋ ਇੱਕ ਇਹਦੇ ਵਿੱਚ ਕੰਪਨੀ ਨੇ ਹੋਰ ਬਹੁਤ ਜਿਹੜਾ ਏਅਰ ਕਲੀਨਰ ਉਹ ਬਹੁਤ ਤੇਲ ਵਾਲਾ ਲਾਇਆ, ਯਾਨੀ ਕਿ ਹੁਣ ਜ਼ਿਆਦਾਤਰ ਅੱਜ ਕੱਲ੍ਹ ਟ੍ਰੈਂਡ ਆ ਜਿੱਦਾਂ ਕਹਿ ਲਈਏ ਜਾਂ ਜਿਹੜਾ ਬੈਸਟ ਕਹਿ ਲਈਏ ਵੀ ਸੁੱਕਾ ਏਅਰ, ਜਿੱਦਾਂ ਹੁਣ ਆਪਣੇ ਛੱਤੀ ਤੀਹ ਆਪਣੇ ਜਿਹੜਾ ਪਲੱਸ ਆ ਜਿੱਦਾਂ ਅੱਠ ਮਾਡਲ, ਉਹਨੂੰ ਆਪਾਂ ਆਪਣੇ ਤੇਲ ਵਾਲਾ ਲਹਾ ਕੇ ਸੁੱਕਾ ਲਾਇਆ ਸੀ। ਉਹਦੇ ਇਹ ਬੈਨੀਫਿਟ ਆ, ਇੱਕ ਤਾਂ ਯਾਨੀ ਕਿ ਰਿਸਕ ਹੈ ਨੀਗਾ ਵੀ ਕਈ ਵਾਰੀ ਕੋਈ ਤੇਲ ਚੋ ਜਵੇ ਜਾਂ ਜਿੱਦਾਂ ਤੇਲ ਘੱਟ ਜਵੇ। ਮੋਸਟ ਆਫ ਜ਼ਿਆਦਾ ਯਾਨੀ ਕਿ ਜ਼ਿਮੀਂਦਾਰ ਕੀ ਕਰਦੇ, ਉਹਦੇ ਵਿੱਚ ਮਾੜਾ ਤੇਲ ਪਾ ਦਿੰਦੇ ਆ, ਉਹਦੀ ਚਿਕਨਾਈ ਉਨੀ ਘੱਟ ਜਾਂਦੀ ਆ, ਉਹ ਮਿੱਟੀ ਜਾਣ ਦਾ ਯਾਨੀ ਕਿ ਬਹੁਤ ਜ਼ਿਆਦਾ ਖਤਰਾ ਰਹਿੰਦਾ ਆ। ਤੇ ਉਹਦੀ ਸਫਾਈ ਇੱਕ ਆਪਾਂ ਯਾਨੀ ਕਿ ਫਿਰ ਸਰਵਿਸ ਦੀ ਸਰਵਿਸ ਹੀ ਯਾਨੀ ਕਿ ਹੋ ਜਾਂਦੀ ਆ ਘੋਲ ਜੀ। ਤੇ ਜਿਹੜਾ ਸੁੱਕਾ ਫਿਲਟਰ ਆ ਉਹਨੂੰ ਜਿੱਦਾਂ ਮਰਜ਼ੀ ਆਪਾਂ ਕੱਢ ਕੇ, ਪਹਿਲਾ ਬੈਸਟ ਦਾ ਉਹਦਾ ਇਹ ਪਾਰਟ ਆ ਵੀ ਉਹਦੇ ਉੱਤੇ ਸੈਂਸਰ ਲੱਗਾ ਆ।
ਜਦੋਂ ਵੀ ਯਾਨੀ ਕਿ ਮਿੱਟੀ ਨਾਲ ਜੇ ਚੋਕ ਨਾਲ ਜ਼ਿਆਦਾ ਜਿੱਦਾਂ ਚੋਕ ਹੋ ਜਾਂਦਾ ਆ, ਅੱਠ ਦਸ ਦਿਨ ਨਹੀਂ ਵੀ ਸਾਫ਼ ਕਰਦੇ ਤਾਂ ਉਹਦੇ ਉੱਤੇ ਸੈਂਸਰ ਲੱਗਾ, ਉਹ ਦੱਸ ਦਿੰਦਾ। ਦੂਜਾ ਨੰਬਰ ਇਹ ਵੀ ਚਲੋ ਜੇ ਆਪਾਂ ਜ਼ਿਆਦਾ ਡੇਲੀ ਵਰਤਦੇ ਆ ਤੇ ਉਹਦੇ ਨਾਲ ਇਹ ਆ ਵੀ ਉਹਨੂੰ ਆਪਾਂ ਖੋਲ੍ਹ ਕੇ ਸਾਫ਼ ਕਰਕੇ ਫੇਰ ਫਿੱਟ ਕਰ ਸਕਦੇ ਹਾਂ, ਹਨਾ। ਇਹ ਇੱਕ ਉਹਦਾ ਬਹੁਤ ਯਾਨੀ ਕਿ ਬੈਨੀਫਿਟ ਆ। ਤੇ ਦੂਜਾ ਨੰਬਰ ਇਹ ਆ ਵੀ ਜਿੱਦਾਂ ਜਿਹੜਾ ਹੁਣ ਪੰਪ, ਮਾਈਕੋ ਪੰਪ ਤੇ ਰੋਟਰੀ ਪੰਪ ਦੇ ਵਿੱਚ ਵੀ ਚਾਲੀ ਪੰਜਾਹ ਹਜ਼ਾਰ ਦਾ ਡਿਫਰੈਂਸ ਹੈ, ਯਾਨੀ ਕਿ ਮਾਈਕੋ ਪੰਪ ਦੀ ਕੋਸਟ ਜਾਂ ਮਾਈਕੋ ਪੰਪ ਸਸਤਾ ਆ ਥੋੜ੍ਹਾ ਜਿਹਾ, ਰੋਟਰੀ ਪੰਪ ਮਹਿੰਗਾ ਆ। ਤੇ ਤੀਜਾ ਨੰਬਰ ਜਿੱਦਾਂ ਹੁਣ ਉਹਦੇ ਉੱਤੇ ਟਰਬੋ ਟਰੈਕਟਰ ਦੇ ਹੈ ਨਹੀਂ ਗੇ, ਤੇ ਜਿੱਥੇ ਯਾਨੀ ਕਿ ਕਹਿ ਲਈਏ ਵੀ ਸਪੈਸ਼ਲ ਐਡੀਸ਼ਨ ਯਾਨੀ ਕਿ ਥੋੜ੍ਹਾ ਜਿਹਾ ਜ਼ੋਰ ਵੱਧ ਮਾਰ ਜਾਂਦਾ ਹੈ ਕਿਉਂਕਿ ਉਹਨੂੰ ਟਰਬੋ ਲੱਗਾ ਆ, ਤੇ ਉੱਥੇ ਇਹ ਟਰੈਕਟਰ ਥੋੜ੍ਹਾ ਆਪਣੀ ਪੰਜਾਹ ਕੈਟਾਗਰੀ 'ਚ ਰਹਿ ਕੇ ਟਰੈਕਟਰ ਓਵਰਲੋਡ ਹੋ ਜਾਂਦਾ ਹੈ। ਜਿਹੜਾ ਭਰਾਵਾਂ ਨੇ ਮੇਰਿਆਂ ਨੇ ਯਾਨੀ ਕਿ ਜਿੱਦਾਂ ਕਹਿ ਲਈਏ ਟਰਾਲੀ ਦਾ ਜ਼ਿਆਦਾ ਕੰਮ ਲੈਣਾ ਆ, ਢੋ ਢਵਾਈ ਆ ਜ਼ਿਆਦਾ, ਜਾਂ ਜਿੱਦਾਂ ਕਹਿ ਲਈਏ ਵੀ ਥੋੜ੍ਹਾ ਕਿਰਾਏ ਤੇ ਕੰਮ ਕਰਦੇ, ਉਹਨਾਂ ਲਈ ਤਾਂ ਟਰੈਕਟਰ ਇਹ ਬਹੁਤ ਬੈਸਟ ਆ ਛੱਤੀ ਤੀਹ ਸੁਪਰ ਪਲੱਸ। ਪਰ ਜਿਹਨੇ ਜਿੱਦਾਂ ਹੁਣ ਕਹਿ ਲਈਏ ਵੀ ਜ਼ਿਆਦਾ ਖੇਤੀ ਕਰਨੀ ਆ, ਜਾਂ ਜਿਹੜਾ ਬੰਦਾ ਕਹੇ ਵੀ ਮੈਂ Holland ਸਪੈਸ਼ਲ ਐਡੀਸ਼ਨ ਦੇ ਮੁਕਾਬਲੇ 'ਚ ਇਹ ਟਰੈਕਟਰ ਲੈ ਲਿਆ, ਉਹ ਬਹੁਤ ਡਿਫਰੈਂਸ ਆ। ਕਿਉਂਕਿ ਇਹਦੇ ਵਿੱਚ ਯਾਨੀ ਕਿ ਇੱਕ ਤਾਂ ਜਦੋਂ ਯਾਨੀ ਕਿ ਹੁਣ ਸੁਪਰ ਸੀਡਰ ਹੈ ਆਪਣੇ ਅੱਠ ਫੁੱਟਾ, ਜਿੱਦਾਂ ਕਹਿ ਲਈਏ ਵੀ ਨੌ ਫੁੱਟਾ ਵੀ ਆ, ਛੱਤੀ ਤੀਹ ਸਪੈਸ਼ਲ ਐਡੀਸ਼ਨ ਚੱਕ ਲੈਂਦਾ ਆ। ਉੱਥੇ ਇਹ ਟਰੈਕਟਰ ਥੋੜ੍ਹਾ ਓਵਰਲੋਡ ਹੋ ਜਾਂਦਾ। ਆਪਣੇ ਸੱਜਣ ਮਿੱਤਰ ਜਾਂ ਭਰਾ ਨੇ ਜਿੱਦਾਂ ਲਿਆ ਸੀ ਤੇ ਕੰਪਨੀ ਨੇ ਜਦੋਂ ਇਹ ਹੁਣ ਨਵਾਂ ਜਿਹਾ ਲਾਂਚ ਹੀ ਹੋਇਆ ਸੀ ਤੇ ਮਾਡਲ ਜਿੱਦਾਂ ਇਹਦਾ ਚੇਂਜ ਹੋ ਕੇ ਤੇ ਉਹਨਾਂ ਨੇ ਜਿੱਦਾਂ ਥੋੜ੍ਹਾ ਜਿਹਾ ਜ਼ੋਰ ਪਾ ਕੇ ਕੰਪਨੀ ਨੇ ਦੇ ਦਿੱਤਾ ਸੀ, ਕਿਉਂਕਿ ਉਹ ਕੋਲ ਬਾਰਾਂ ਤੇਰਾਂ ਹੋਲੈਂਡ ਹੀ ਆ। ਤੇ ਉਹ ਯਾਨੀ ਕਿ ਜਿੱਦਾਂ ਕਹਿ ਲਈਏ ਵੀ ਸਪੈਸ਼ਲ ਐਡੀਸ਼ਨ ਵਾਲੀ ਪੂਰੀ ਪਰਫੋਰਮੈਂਸ ਉਹਦੀ ਨਹੀਂ ਆ, ਕਿਉਂਕਿ ਪਾਵਰ ਘੱਟ ਹੋਣ ਦੇ ਕਾਰਨ ਫਿਰ ਥੋੜ੍ਹਾ ਟਰੈਕਟਰ ਓਵਰਲੋਡ ਹੋ ਜਾਂਦਾ ਆ। ਦੂਜਾ ਇਹ ਆ ਵੀ ਜੇ ਤਾਂ ਆਪਾਂ ਨਾਰਮਲ ਖੇਤੀ ਲਈ ਕਹਿ ਲਈਏ ਵੀ ਜਿੱਥੇ ਰੋਡ ਤੇ ਇਹਦਾ ਜਿੱਦਾਂ ਯਾਨੀ ਕਿ ਕਹਿ ਲਈਏ ਖਰਚਾ ਘੱਟ ਆ ਐਡੀਸ਼ਨ ਦੇ ਨਾਲੋਂ, ਤੇ ਖੱਤੇ ਦੇ ਵਿੱਚ ਯਾਨੀ ਕਿ ਇਹ ਆ ਵੀ ਜਦੋਂ ਜੇ ਆਪਾਂ ਵੱਡਾ ਇੰਪਲੀਮੈਂਟ ਪਾਉਂਦੇ ਆ, Holland ਛੱਤੀ ਤੀਹ ਸਪੈਸ਼ਲ ਐਡੀਸ਼ਨ ਥੋੜ੍ਹਾ ਜਿਹਾ ਧੱਕਾ ਝੱਲ ਜਾਂਦਾ ਆ, ਥੋੜ੍ਹਾ ਜਿਹਾ ਤੇਲ ਖਰਚਾ ਫਿਰ ਵੱਧ ਜਾਂਦਾ ਤੇ ਜ਼ੋਰ ਮਾਰਨ ਲੱਗ ਪੈਂਦਾ, ਤੇ ਉੱਥੇ ਇਹ ਥੋੜ੍ਹਾ ਜਿਹਾ ਦਬਨ ਕਰਨ ਲੱਗ ਪੈਂਦਾ ਆ। ਸੋ ਐਡਾ ਕੋਈ ਖਾਸ ਯਾਨੀ ਕਿ ਜ਼ਿਆਦਾ ਹੈ ਨਹੀਂ, ਪਰ ਇਹ ਆ ਵੀ ਯਾਨੀ ਕਿ ਮੇਰੇ ਹਿਸਾਬ ਨਾਲ ਰੈਕਮੈਂਡ, ਯਾਨੀ ਕਿ ਜਿੱਦਾਂ ਆਪਣੀ ਬਾਕੀ ਹਰੇਕ ਬੰਦੇ ਦੀ ਆਪਣੀ ਹੁੰਦੀ ਆ ਸੋਚ ਜਾਂ ਕਿੱਦਾਂ ਚੱਲਣ ਦਾ ਹਿਸਾਬ ਕਿਤਾਬ, ਪਰ ਮੇਰੇ ਹਿਸਾਬ ਨਾਲ ਇਹ ਆ ਵੀ ਜਿੱਦਾਂ ਲੱਖ ਸਵਾ ਲੱਖ ਦਾ ਰੁਪਏ ਦਾ ਫਰਕ ਆ ਵੀ ਜੇ ਆਪਾਂ ਛੱਤੀ ਤੀਹ ਸੁਪਰ ਪਲੱਸ ਲੈਣ ਬਾਰੇ ਸੋਚਦੇ ਆ ਤਾਂ ਆਪਾਂ ਨੂੰ ਸਪੈਸ਼ਲ ਐਡੀਸ਼ਨ ਹੀ ਲੈਣਾ ਚਾਹੀਦਾ, ਕਿਉਂਕਿ ਜਿਹੜੀ ਇੱਕ ਚੀਜ਼ ਦਾ ਟ੍ਰੈਂਡ ਹੁੰਦਾ ਆ, ਹੁਣ ਹਰੇਕ ਕੰਪਨੀ ਦਾ ਜਿੱਦਾਂ ਕਈ ਟਰੈਕਟਰ ਜਿੱਦਾਂ ਲਾਂਚ ਕੀਤੇ ਆ, ਜਿੱਦਾਂ ਹੁਣ ਫਾਰਮ ਟਰੈਕ ਦਾ ਜਿਹੜਾ ਸੱਠ ਸੀ ਉਹਦਾ ਟ੍ਰੈਂਡ ਸੀ, ਪੂਰਾ ਘੈਂਟ ਟਰੈਕਟਰ ਸੀ, ਯਾਨੀ ਕਿ ਜੇ ਉਹਦੇ ਵਿੱਚ ਆਪਾਂ ਕਿੱਦਾਂ ਕਹਿ ਲਈਏ ਉਹਨਾਂ ਨੇ ਪੈਂਹਠ ਵੀ ਕੱਢਿਆ ਜਾਂ ਹੋਰ ਕਈ ਕੱਢੇ ਆ, ਪਰ ਉਹਦੇ ਮੁਕਾਬਲੇ ਦੇ ਵਿੱਚ ਉਹਨਾਂ ਦਾ ਯਾਨੀ ਕਿ ਕੰਪੀਟੀਸ਼ਨ ਨਹੀਂ ਸੀ। ਸੋ ਇੱਦਾਂ ਹੀ ਜਿੱਦਾਂ ਹੁਣ ਅੱਜ ਕੱਲ੍ਹ ਹੋਲੈਂਡ ਦਾ ਟ੍ਰੈਂਡ ਕਹਿ ਲਈਏ, ਜੌਨ ਡੀਅਰ ਦਾ, ਜਿੱਦਾਂ ਕਈ ਕੰਪਨੀਆਂ ਦੇ ਮੇਨ ਟਰੈਕਟਰ ਦਾ ਟ੍ਰੈਂਡ ਆ, ਤੇ ਜਿੱਦਾਂ ਯਾਨੀ ਕਿ ਇਹਦਾ ਪਲੱਸ ਦਾ ਯਾਨੀ ਕਿ ਛੱਤੀ ਤੀਹ ਸੁਪਰ ਪਲੱਸ ਦਾ ਯਾਨੀ ਕਿ ਕਹਿ ਲਈਏ ਇੰਨੀ ਮਾਰਕੀਟ ਦੇ ਵਿੱਚ ਨਹੀਂ ਹੈਗਾ, ਕਿਉਂਕਿ ਲੱਖ ਸਵਾ ਲੱਖ ਰੁਪਏ ਦੇ ਵਿੱਚ ਯਾਨੀ ਕਿ ਜੇ ਹੁਣ ਆਪਾਂ ਅੱਠ ਲੱਖ ਰੁਪਈਆ ਲਾਉਣਾ ਉੱਥੇ ਨੌ ਲੱਖ ਰੁਪਈਆ ਲਾ ਕੇ ਇੱਕ ਤਾਂ ਆਪਾਂ ਨੂੰ ਉਹਦੇ ਵਿੱਚ ਹੁੱਡ ਛਤਰੀ ਵਧੀਆ ਮਿਲ ਜਾਂਦੀ ਨਾਲ ਓਰੀਜਨਲ, ਠੀਕ ਆ ਜੀ। ਸੈਕਿੰਡ ਨੰਬਰ ਇਹ ਆ ਵੀ ਰੋਟਰੀ ਪੰਪ ਮਿਲ ਜਾਂਦਾ ਆ। ਰੋਟਰੀ ਪੰਪ ਦੇ ਵਿੱਚ ਇਹ ਆਪਾਂ ਨੂੰ ਬਹੁਤ ਫਾਇਦਾ ਵੀ ਹਮੇਸ਼ਾ ਟਰੈਕਟਰ ਚਾਹੇ ਜਿੱਦਾਂ ਮਰਜ਼ੀ ਆ ਤੇਲ ਇੱਕੋ ਬਰਾਬਰ ਦਿੰਦਾ ਹੈ। ਕਈ ਵਾਰੀ ਜਿੱਦਾਂ ਪੰਜ ਸੱਤ ਸਾਲ ਚੱਲਣ ਤੋਂ ਬਾਅਦ ਮਾਈਕੋ ਪੰਪ ਦੇ ਵਿੱਚ ਕਿਸੇ ਨਾ ਕਿਸੇ ਦੇ ਵਿੱਚ ਤੁਹਾਨੂੰ ਪਤਾ ਹੈ ਪਲੰਜਰ ਦਾ ਯਾਨੀ ਕਿ ਉਹਨਾਂ ਨੇ ਤਿੰਨਾਂ ਨੇ ਦੇਣਾ, ਉਹਨੇ ਇਕੱਲੇ ਨੇ ਦੇਣਾ। ਸੋ ਰੋਟਰੀ ਪੰਪ ਦਾ ਇਹ ਵੀ ਬਹੁਤ ਬੈਨੀਫਿਟ ਆ, ਟਰੈਕਟਰ ਦੀ ਲਾਈਫ ਜ਼ਿਆਦਾ ਆ। ਤੇ ਤੀਜਾ ਨੰਬਰ ਇਹ ਆ ਵੀ ਏਅਰ ਕਲਿੰਡਰ ਚਲੋ ਉਹ ਤਾਂ ਬੰਦਾ ਆਪ ਹੀ ਚੇਂਜ ਕਰ ਸਕਦਾ ਆ, ਉਹ ਕੋਈ ਏਡਾ ਇਸ਼ੂ ਨਹੀਂ ਵੀ ਪੰਜ ਦਸ ਹਜ਼ਾਰ ਦੀ ਗੇਮ ਆ। ਪਰ ਇਹ ਵੀ ਜਿਹੜੀ ਯਾਨੀ ਕਿ ਪਾਵਰ ਹੈ Holland ਸਪੈਸ਼ਲ ਐਡੀਸ਼ਨ ਨੇ ਕੱਢਣੀ ਆ, ਉਹ ਇਹਦੇ ਕੋਲੋਂ ਨਹੀਂ ਨਿਕਲਦੀ। ਸੋ ਇਹ ਦੋ ਤਿੰਨ ਚੀਜ਼ਾਂ ਦਾ ਜਿਹੜਾ ਫਰਕ ਹੈਗਾ ਉਹ ਹੈਗਾ ਹੀ ਆ। ਇਹਨਾਂ ਚੀਜ਼ਾਂ ਕਰਕੇ ਜਿੱਦਾਂ ਕੰਪਨੀ ਨੇ ਇੱਕ ਆਪਸ਼ਨ ਦਿੱਤੀ ਆ ਵੀ ਲੱਖ ਡੇਢ ਸਵਾ ਲੱਖ ਰੁਪਈਏ ਇਹ ਟਰੈਕਟਰ ਥੋੜ੍ਹਾ ਸਸਤਾ ਮਿਲਦਾ ਆ। ਸੋ ਜੇ ਤੁਸੀਂ ਜਿੱਦਾਂ ਵਧੀਆ ਆਪਣਾ ਚਾਹੁੰਦੇ ਆ ਵੀ ਮਾਰਕੀਟ ਦੇ ਹਿਸਾਬ ਨਾਲ ਵੀ ਚੱਲੀਏ ਗਾਹਾਂ, ਜਿੱਦਾਂ ਟ੍ਰੈਂਡ ਵੀ ਕਹਿ ਲਈਏ, ਕਿਉਂਕਿ ਇੱਕ ਟਰੈਕਟਰ ਜਿਹੜਾ ਹੁੰਦਾ ਇਹ ਕਿਸਾਨ ਦਾ ਪੁੱਤ ਹੀ ਆ, ਇੱਕ ਕਿਸਾਨ ਦੀ ਪਹਿਚਾਣ ਹੁੰਦੀ ਆ। ਚਲੋ ਕੰਮ ਤਾਂ ਆਪਾਂ ਇਹ ਤੋਂ ਲੈਣਾ ਕਰਨਾ ਆ, ਯਾਨੀ ਕਿ ਜਿੱਦਾਂ ਕਹਿ ਲਈਏ ਵੀ ਪੂਰੀ ਜਿਹੜੀ ਅੱਜ ਕੱਲ੍ਹ ਟੌਪ ਦੀ ਮਾਰਕੀਟ ਆ ਇਹਨਾਂ ਦੇ ਪਲੱਸ ਦੇ ਨਾਲੋਂ ਜ਼ਿਆਦਾ ਉਹ ਸਪੈਸ਼ਲ ਐਡੀਸ਼ਨ ਦੀ ਆ। ਸੋ ਉਹਦੀ ਪਾਵਰ ਵੀ ਥੋੜ੍ਹੀ ਵੱਧ ਆ, ਕਿਉਂਕਿ ਖਰਚਾ ਯਾਨੀ ਕਿ ਕਹਿ ਲਈਏ ਵੀ ਉੱਨੀ ਇੱਕੀ ਦਾ ਹੀ ਫਰਕ ਆ। ਪਰ ਇਹ ਆ ਵੀ ਯਾਨੀ ਕਿ ਜਿੱਥੇ ਆਪਾਂ ਹੁਣ ਗਾਹਾਂ ਦੀ ਗਾਹਾਂ ਇੰਪਲੀਮੈਂਟ ਚੇਂਜ ਹੋ ਰਹੇ ਆ ਖੇਤੀ ਦੇ, ਉੱਥੇ ਇਹ ਆ ਵੀ ਯਾਨੀ ਕਿ ਇਹ ਪਾਵਰ ਘੱਟ ਹੋਣ ਕਰਕੇ ਥੋੜ੍ਹਾ ਓਵਰਲੋਡ ਹੋ ਜਾਂਦਾ। ਜੇ ਤੁਸੀਂ ਨੋਰਮਲ ਖੇਤੀ ਜਾਂ ਰੋਡ 'ਤੇ ਜ਼ਿਆਦਾ ਚਲਾਉਣਾ ਆ, ਯਾਨੀ ਕਿ ਕਹਿ ਲਈਏ ਵੀ ਜਿੱਦਾਂ ਮਿੱਟੀ ਦਾ ਜਾਂ ਕਿਰਾਏ ਦਾ ਕੰਮ ਜ਼ਿਆਦਾ ਲੈਣਾ, ਫਿਰ ਉਹਦੇ ਲਈ ਬੈਸਟ ਹੈ ਥੋੜ੍ਹਾ ਇਹਦਾ ਪਲੱਸ ਦਾ, ਯਾਨੀ ਕਿ ਸੁਪਰ ਪਲੱਸ ਦਾ ਖਰਚਾ ਘੱਟ ਆ ਅਤੇ ਉੱਥੇ ਸਪੈਸ਼ਲ ਐਡੀਸ਼ਨ ਦਾ ਥੋੜ੍ਹਾ ਖਰਚਾ ਜ਼ਿਆਦਾ ਆ। ਸੋ ਐਡੀ ਜ਼ਿਆਦਾ ਕੋਈ ਖਾਸ ਡਿਫਰੈਂਟ ਨਹੀਂ ਹੈ ਇਹਨਾਂ ਚੀਜ਼ਾਂ ਕਰਕੇ, ਜਿੱਦਾਂ ਉਹਦੀ ਥੋੜ੍ਹੀ ਪਾਵਰ ਘੱਟ ਕਰਕੇ ਉਹਦਾ ਰੇਟ ਘੱਟ ਆ, ਉਹਦੇ ਵਿੱਚ ਮਾਈਕੋ ਪੰਪ ਆ ਅਤੇ ਇੱਕ ਇਹ ਆ ਵੀ ਯਾਨੀ ਕਿ ਏਅਰ ਕਲਿੰਡਰ ਦੂਆ, ਅਤੇ ਇੱਕ ਉਹਦੇ ਵਿੱਚ ਉਹ ਪਿਛਲੇ ਦੋਨੇ ਚੱਕੇ ਕੰਨ ਨੂੰ ਪਤਾ ਨਹੀਂ ਕੰਪਨੀ ਨੇ ਜਾਣੀ ਕਿ ਉਹ ਲੀਵਰ ਹੀ ਨਹੀਂ ਲਾਇਆ, ਅਤੇ ਡਿਸਪੈਂਸ਼ਨ ਲੋਕ ਕਿਹਨੂੰ ਕਹਿ ਦਿੰਦੇ ਆ, ਯਾਨੀ ਕਿ ਉਹ ਇਹਨੂੰ ਹੈ ਨਹੀਂ ਗਾ ਆਪਣੇ ਪਲੱਸ ਨੂੰ, ਹੋਲੈਂਡ ਦੇ ਆਉਂਦਾ। ਚਲੋ ਉਹ ਤਾਂ ਬਹੁਤ ਵਰਤਦੇ ਵੀ ਬਹੁਤ ਘੱਟ ਆ, ਪਰ ਫੇਰ ਵੀ ਜਿੱਦਾਂ ਉਹ ਇਹਨਾਂ ਨੇ ਕੰਪਨੀ ਨੇ ਉਹਨੂੰ ਬਿਲਕੁਲ ਹੀ ਲਾ ਕੇ ਰੱਖਿਆ ਹੈ, ਪਲੱਸ ਸੁਪਰ ਪਲੱਸ ਨੂੰ ਦਿੰਦੇ ਹੀ ਨਹੀਂ ਗੇ, ਅਤੇ ਇਹ ਚੀਜ਼ਾਂ ਕਰਕੇ ਇਹਦਾ ਥੋੜ੍ਹਾ ਰੇਟ ਘੱਟ ਆ। ਸੋ ਮਿਲਦੇ ਇੱਦਾਂ ਹੀ ਹੋਰ ਅਗਲੀ ਵੀਡੀਓ। ਧੰਨਵਾਦ ਮੇਰੇ ਸਾਰੇ ਭਰਾਵਾਂ।